ਹੁਣ ਜਿਹੜੀ ਸ਼ਰਾਬ ਕੀ ਹੈ, Ethanol ਆ, ਉਹ ਉਹਦੀ ਡਿਗਰੀ ਘੱਟ ਆ, ਮਤਲਬ ਉਹ 'ਚ ਉਹਨਾਂ ਨੇ ਮਿਕਸ ਕਰਤਾ, ਪਾਣੀ ਮਿਕਸ ਕਰਤਾ ਮੁੱਢਲੇ ਤੌਰ ਤੇ ਤਾਂ।
ਹੂੰ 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 ਹੂੰ
ਹੁਣ ਉਹ ਇੱਕ ਨਵੀਂ ਜਿਹੜੀ ਪਾਲਿਸੀ ਆ ਰਹੀ ਹੈ, Ethanol ਦੀ ਇੰਡਸਟਰੀ ਆ ਰਹੀ ਹੈ ਬਹੁਤ ਵੱਡੇ ਪੱਧਰ ਤੇ, ਕੇਂਦਰ ਸਰਕਾਰ ਪ੍ਰਮੋਟ ਕਰ ਰਿਹਾ।
ਹੂੰ
ਉਹ ਉਹ ਚ ਕੀ ਹੈ, ਇਹ ਪੈਟਰੋਲ ਦੇ ਵਿੱਚ ਮਿਕਸਿੰਗ ਅੱਗੇ ਦਸ ਪਰਸੈਂਟ ਆਉਂਦੀ ਸੀ, ਹੁਣ ਇਹ ਵੀਹ ਸੌ ਤੇਈ ਚੋਂ ਨਵੀਆਂ ਗੱਡੀਆਂ ਈ ਟਵੰਟੀ ਕਰਤੀਆਂ ਵੀ ਉਹ ਚ ਕੰਪੈਟੀਬਲ ਹੋਣ ਕਿ ਵੀਹ ਪਰਸੈਂਟ Ethanol ਮਿਕਸ ਕਰਾਂਗੇ।
ਹੂੰ
ਭਾਰਤ ਦਾ ਇਹ ਫਾਇਦਾ ਹੋ ਰਿਹਾ, ਉਹ ਕਹਿੰਦੇ ਜੀ ਸਾਡਾ ਬਾਹਰੋਂ ਜਿਹੜਾ ਕਰੋੜਾਂ ਰੁਪਈਆਂ ਦਾ ਡਾਲਰ ਲੱਗਦੇ ਸੀ ਤੇਲ ਤੇ, ਉਹ ਬਚ ਰਹੇ ਆ।
ਓਕੇ।
ਦੂਜਾ ਉਹਦੇ ਮਗਰ ਇੱਕ ਹੋਰ ਗੱਲ ਇਹ ਆ ਰਹੀ ਹੈ ਵੀ ਇਹ ਜਿਹੜਾ ਗਲੋਬਲ ਵਾਰਮਿੰਗ ਹੋ ਰਹੀ ਆ, ਜਿਹੜਾ ਆਪਾਂ ਧਰਤੀ ਚੋਂ ਕੱਢ ਕੇ ਕਾਲਾ ਤੇਲ ਮੰਨ ਲਓ ਕੋਲਾ ਫੂਕਦੇ ਆ, ਉਹਦੀ ਥਾਂ ਤੇ ਜੇ ਇੱਥੋਂ ਆਪਾਂ ਅਨਾਜ ਤੋਂ ਕੋਈ ਇੰਧਣ ਬਣਾਉਂਦੇ ਆ ਤੇ ਉਹ ਪ੍ਰਦੂਸ਼ਣ ਘੱਟ ਕਰਦਾ।
ਹੂੰ ਹੂੰ
ਪਤਾ ਨਹੀਂ ਉਹਦੇ ਮਤਲਬ ਤੱਥ ਸਹੀ ਆ ਗਲਤ ਆ।
ਹੂੰ ਹੂੰ ਜੀ।
ਉਹ ਦੋਵਾਂ ਦਾ ਬਹਾਨਾ ਬਣਾ ਕੇ ਵੱਡੇ ਪੱਧਰ ਤੇ Ethanol ਇੰਡਸਟਰੀ ਪੰਜਾਬ 'ਚ ਆ ਰਹੀ ਹੈ।
ਹੂੰ
ਤੇ ਪਹਿਲਾਂ ਹੀ ਆਪਾਂ ਚਾਹੀਦਾ ਇਹ ਆ ਗੌਰਮੈਂਟ ਨੂੰ ਕਿ ਉਹ ਪਹਿਲਾਂ ਇਹ 'ਤੇ ਦੇਖੇ, ਉੱਤੇ ਕੋਈ ਵਾਈਟ ਪੇਪਰ ਜਾਰੀ ਕਰੇ ਵੀ ਇਹ ਚਾਹੀਦੀ ਹੈ ਕਿ ਨਹੀਂ ਚਾਹੀਦੀ। ਜੇ ਕੇਂਦਰ ਨੂੰ ਚਾਹੀਦੀ ਉਹ ਰਾਜਸਥਾਨ ਚ ਲਾ ਲੈਣ, ਟਰਾਂਸਪੋਰਟ ਹੋ ਜੇ।
ਹੂੰ ਬਿਲਕੁਲ, ਅੱਗੇ ਰੇਗਿਸਤਾਨ ਏਰੀਏ ਦੇ ਵਿੱਚ ਫੈਕਟਰੀਆਂ ਲੱਗਦੀਆਂ ਸਨ। ਇਹਦੇ ਪਹਿਲਾਂ ਖੇਤੀ ਪ੍ਰਧਾਨ ਸੂਬਾ, ਨਾਲੇ ਜ਼ਮੀਨਾਂ ਰਿਕਵਾਇਰ ਹੋ ਰਹੀਆਂ, ਨਾਲੇ ਪਾਣੀ ਗੰਦਾ ਹੋ ਰਿਹਾ, ਵੀ ਖੇਤੀ ਵੱਲੇ ਧਿਆਨ ਕਿਉਂ ਨਹੀਂ ਜਾ ਰਿਹਾ?
ਇੱਥੇ ਵੇਖੋ, ਇੱਕ ਹੋਰ ਬੜੀ ਵੱਡੀ ਤਰਾਸਦੀ ਤੁਹਾਨੂੰ ਮੈਂ ਦੱਸਦਾ।
ਜੀ।
ਰਾਜਸਥਾਨ ਤੇ ਇੱਕ ਰਿਸਰਚ ਆਈ ਆ, ਇੱਕ ਤਾਂ ਮਾਹਰ ਹੈਗੇ ਆ ਬੰਗਾਲ ਦੀ ਯੂਨੀਵਰਸਿਟੀ ਦੇ ਆਪਣੇ, ਇੱਕ ਸੈਂਟਰਲ ਯੂਨੀਵਰਸਿਟੀ ਦੇ।
ਹੂੰ ਹੂੰ
ਉਹ ਆਂਦੇ ਜੀ ਰਾਜਸਥਾਨ ਜਿਹੜਾ ਹਰਾ ਹੋ ਰਿਹਾ, ਗ੍ਰੀਨ ਹੋ ਰਿਹਾ, ਉਹਦਾ ਇੰਨਾ ਮਾੜਾ ਪ੍ਰਭਾਵ ਅਗਲੇ ਸਮੇਂ 'ਚ ਆਉਣਾ, ਜਿਹੜੀ ਮੌਨਸੂਨ ਸ਼ਿਫਟ ਕਰ ਜਾਣੀ ਆ ਤੇ ਸਾਰੇ ਹਿੰਦੁਸਤਾਨ ਨੂੰ ਖਮਿਆਜਾ ਭੁਗਤਣਾ ਪੈਣਾ ਆ।
ਜੀ, ਹੂੰ
ਹੁਣ ਜਿਹੜਾ ਬਾਰਿਸ਼ ਦਾ ਆਪਾਂ ਪਿਛਲੇ ਦਸਾਂ ਸਾਲਾਂ 'ਚ ਵੇਖ ਲਿਆ ਵੀ ਚੱਕਰ ਹੀ ਬਦਲ ਗਿਆ।
ਹੂੰ ਜੀ ਬਿਲਕੁਲ।
ਜਦੋਂ ਆਪਾਂ ਛੋਟੇ ਹੁੰਦੇ ਸਾਉਣ ਦੀ ਝੜੀ ਲੱਗਦੀ ਸੀ ਉਹ ਸਾਰਾ, ਤੇ ਇਹਨਾਂ ਦਾ ਕੇਂਦਰ ਦਾ ਪੂਰਾ ਜ਼ੋਰ ਆ ਵੀ ਪੰਜਾਬ ਦਾ ਪਾਣੀ ਸੱਟ ਕੇ ਰਾਜਸਥਾਨ ਨੂੰ ਹਰਾ ਕਰੀਏ।
ਹੂੰ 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 ਬਿਲਕੁਲ।
ਉਹ ਗਲਤ ਕਰ ਰਹੇ ਆ। ਉੱਥੇ ਇੰਡਸਟਰੀ ਲਾ ਦਿਓ, ਉਹਨਾਂ ਨੂੰ ਤੁਸੀਂ ਰੁਜ਼ਗਾਰ ਦੇਣਾ, ਪੀਣ ਜੋਗਾ ਪਾਣੀ ਉੱਥੇ ਅਵੇਲੇਬਲ। ਉਹਨਾਂ ਦੇ ਪਹਿਲਾਂ ਵੀ ਤਰੀਕਾਕਾਰ ਸੀ, ਉਹ ਆਪਦੀਆਂ ਬੌਲੀਆਂ ਬਣਾਉਂਦੇ ਸੀ ਜਾਂ ਜਿਵੇਂ ਮਤਲਬ ਇਹਨਾਂ ਨੇ ਕੇਂਦਰ ਨੇ ਪੰਜਾਬ ਨੂੰ ਤਾਂ ਜਦੋਂ ਉਹਨਾਂ ਨੂੰ ਦਿਖਦਾ ਨਾ, ਫਿਰ ਉਹਨਾਂ ਨੂੰ ਹੁੰਦਾ ਵੀ ਇਹਨੂੰ ਤੋਂ ਖੋਹ ਲਓ ਜਿਹੜਾ ਕੋਈ ਖੋਹੀਦਾ।
ਹੂੰ ਹੂੰ
ਸੋ ਉਹ ਪਾਲਿਸੀ ਦਾ ਅਖੀਰ ਭੁਗਤਣਾ ਕੇਂਦਰ ਨੂੰ ਵੀ ਪੈਣਾ। ਇਹ ਪੰਜਾਬ ਤਾਂ ਅੱਜ ਲੜ ਰਿਹਾ।
ਹੂੰ ਜੀ।
ਤੇ ਇਹਦੇ ਨਾਲ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਵੀ ਜਿੰਨੀ ਵੀ ਇੰਡਸਟਰੀ ਲੱਗਦੀ ਹੈ ਨਾ, ਉਹਦਾ ਪਹਿਲਾ ਪੱਖ ਆਪਣੇ ਕੋਈ ਵੀ ਆ, ਉਹ ਮਤਲਬ ਲੋਕਾਂ ਪ੍ਰਤੀ ਜਾਂ ਕਮਿਊਨਿਟੀ ਪ੍ਰਤੀ ਉਹਦੀ ਸਿਰਤਾ ਹੈ ਨਹੀਂ, ਉਹਦਾ ਮਤਲਬ ਮੈਂ ਪੈਸੇ ਕਮਾਉਣੇ।
ਹੂੰ ਹੂੰ
ਉਹ ਉਹ ਫਿਰ ਇਹੋ ਜਿਹੇ ਤਰੀਕਾਕਾਰ ਵਰਤਦੇ ਆ।
ਜੀ।
ਇੱਕ ਜਿੰਨੀ ਹੁਣ ਡਾਈਂਗ ਇੰਡਸਟਰੀ ਦਾ ਰੌਲਾ ਪੈ ਰਿਹਾ, ਕੁਛ ਸ਼ਿਫਟ ਹੋ ਕੇ ਅੱਪਰ ਸਾਈਡ ਚਲੀ ਗਈ ਮੱਤੇ ਵਾਲੇ ਤੋਂ ਅਗਲੇ ਪਾਸੇ, ਮਾਛੀਵਾੜੇ ਵਾਲੇ ਪਾਸੇ।
ਹੂੰ ਜੀ।
ਉੱਥੇ ਇਹਨਾਂ ਨੇ ਇੱਕ ਨਵੀਂ ਪਾਲਿਸੀ ਫੜ ਲਈ ਜੀ, ਅਸੀਂ ਸਫੈਦੇ ਲਾਵਾਂਗੇ, ਸਫੈਦਿਆਂ 'ਚ ਪਾਣੀ ਛੱਡਾਂਗੇ।
ਹੂੰ
ਹੁਣ ਮੈਨੂੰ ਦੱਸੋ ਵੀ ਸਫੈਦਾ ਚਲੋ ਪਾਣੀ ਦਾ ਚੂਸ ਲਓ, ਜਿਹੜਾ ਕੈਮੀਕਲ ਆ ਉਹ ਕਿੱਥੇ
ਹੂੰ
ਕੈਮੀਕਲ।
ਜਾਊ?
ਹੂੰ
ਉੱਥੇ ਉਹ ਕੀ ਕਰ ਰਹੇ ਆ, ਖਾਲੀ ਡੂੰਘੀ ਕਰੀ ਜਾਂਦੇ ਆ।
ਹੂੰ
ਉਸ ਏਰੀਏ 'ਚ ਦਸ ਕੁ ਫੁੱਟ ਕੋਰ ਆ ਉੱਤੇ ਆਪਣੀ ਚੀਕਣੀ ਮਿੱਟੀ ਆ ਤੇ ਥੱਲੇ ਰੇਤਾ, ਜਿਵੇਂ ਆ ਤੁਹਾਡੇ ਮਖੂ ਵੱਲ ਵੀ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਉਹ ਜਦੋਂ ਰੇਤਾ ਹਾਂਡੇ ਚਲੇ ਗਏ, ਉਹ ਪਾਣੀ ਥੱਲੇ ਤੁਰਿਆ ਜਾਂਦਾ।
ਹੂੰ
ਬੇਟ ਦੇ ਇਲਾਕੇ 'ਚ ਪਾਣੀ ਦਾ ਲੈਵਲ ਹੀ ਕਾਫੀ ਜਿਹੜਾ ਆ ਉੱਪਰ ਹੈਗਾ। ਇੱਕ ਗੱਲ ਜਿਹੜੀ ਭਾਜੀ ਉਹਨਾਂ ਨੇ Ethanol ਵਾਲੀ ਕੀਤੀ, ਉਹਦੇ ਬਾਰੇ 'ਚ ਮੈਂ ਇਹ ਗੱਲ ਜ਼ਰੂਰ ਜੋੜਨੀ ਚਾਹੁੰਦਾ ਵੀ ਇਹ Ethanol ਬਣਾਉਣ ਦੇ ਵਾਸਤੇ ਚੌਲ ਤੇ ਮੱਕੀ, ਇਹ ਦੋ ਮੁੱਢਲੇ ਮਤਲਬ ਜਿਹੜੇ ਆ ਉਹ ਫਸਲਾਂ ਇਹਨਾਂ ਨੇ ਵਰਤਣੀਆਂ, ਤੇ ਦੋਵਾਂ ਦੇ ਨਾਲ ਹੀ ਪੰਜਾਬ ਦੇ ਵਿੱਚ ਜ਼ਮੀਨੀ ਪਾਣੀ ਜਿਹੜਾ ਹੈਗਾ ਉਹਦੇ ਉੱਪਰ ਬੋਝ ਵਧਣਾ ਆ, ਕਿਉਂਕਿ ਮਕਈ ਜਿਹੜੀ ਆਹ ਪੱਕਦੀ ਆ ਇਹਨਾਂ ਦਿਨਾਂ ਦੇ ਦੌਰਾਨ, ਉਹਦੇ ਉਹਦੇ ਉੱਪਰ ਪਾਣੀ ਦੀ ਖਪਤ ਜਿਹੜੀ ਆ ਉਹ ਜ਼ਿਆਦਾ ਆ।
ਹੂੰ। ਹੂੰ। ਜੀ। ਖਤਮ ਹੋ। ਬਿਲਕੁਲ ਸਰ।
ਤੇ ਦੂਸਰਾ ਚੌਲਾਂ ਦੇ ਉੱਪਰ ਆਪਾਂ ਨੂੰ ਪਤਾ ਕਿ ਆਲਰੇਡੀ ਹੈਗੀ, ਪਹਿਲੋਂ ਤੇ ਇੰਡੀਆ ਨੂੰ ਖਾਣ ਵਾਸਤੇ ਚੌਲ ਚਾਹੀਦੇ ਸੀਗੇ, ਇਸ ਕਰਕੇ ਪੰਜਾਬ ਦਾ ਜ਼ਮੀਨੀ ਪਾਣੀ ਹੇਠਾਂ ਗਿਆ।
ਹੂੰ।
ਹੁਣ ਉਹਨਾਂ ਨੂੰ ਪੈਟਰੋਲ 'ਚ ਪਾਉਣ ਦੇ ਵਾਸਤੇ Ethanol ਚਾਹੀਦੀ ਆ ਤੇ Ethanol ਬਣਾਉਣ ਦੇ ਵਾਸਤੇ ਚੌਲ ਚਾਹੀਦੇ ਆ। ਇੱਕ ਤਾਂ ਇਹਦੇ ਕਰਕੇ ਜ਼ਮੀਨੀ ਪਾਣੀ ਦੇ ਉੱਪਰ ਬੋਝ ਵਧਣਾ।